ਮੌਂ ਕੰਟਰੀ ਸਾਹਿਬ ਨੂੰ ਬੇਨਤੀ ਕਰਾਂਗੀ ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਵੇ ਲੇਕਿਨ ਅਸੀਂ ਹਮੇਸ਼ਾ ਦੇਖਿਆ ਜੇ ਦੇਹੋਜੀ ਕੋਈ ਕੁਦਰਤੀ ਆਫਤਾ ਹੁੰਦੀ ਸੀ ਤਾਂ ਬਾਜ਼ਾ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜੋੜਾ ਵੀ ਜਿੱਥੇ ਵੀ ਫਸਿਆ ਹੈਗਾ ਜਿੱਥੇ ਜਿਸ ਚੀਜ਼ ਦੀ ਲੋੜ ਹੈ ਕੋਈ ਨੰਬਰ ਤਾਂ ਹੋਵੇ ਜਿੱਥੇ ਉਹ ਫੋਨ ਕਰਕੇ ਪਾਵੇ ਬੰਦ ਨੂੰ ਪੱਕਾ ਕਰਨਾ ਹੈਗਾ ਪਾਵੇ ਰੋਟੀ ਪਾਣੀ ਦੀ ਲੋੜ ਹੈ ਪਾਵੇ ਕੋਈ ਕਿਸ਼ਤੀ ਦੀ ਲੋੜ ਹੈ ਜਿਸ ਤਰ੍ਹਾਂ ਦੀ ਲੋੜ ਹੈ ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਵੇ ਤੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਆ ਕੇਜਰੀਵਾਲ ਨੂੰ ਬੇਨਤੀ ਕਰਦੀ ਆ ਕਿ ਜੇ ਤੁਸੀਂ ਲੈਟਰੀਨਾ ਦੇ ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ ਜੇ ਅੱਜ ਦੀ ਤਰੀਕੇ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ ਇੱਕ ਨੰਬਰ ਤਾਂ ਜਾਰੀ ਕਰ ਦਿਓ ਤੇ ਤੁਹਾਡੇ ਥੱਲੇ ਜਿਹੜਾ ਇਹਨਾਂ ਵੱਡਾ ਸਾਰਾ ਪ੍ਰਸ਼ਾਸਨ ਹੈ ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ ਅੱਜ ਤੁਹਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਆ कि ਜਿੱਥੇ ਵੀ ਕੁਦਰਤੀ ਆਪਦਾ ਆਂਦੀ ਹੈ ਤੁਸੀਂ ਆਪ ਦੀ ਐਨਡੀਆਰਐਫ ਨੂੰ ਭੇਜ ਦਿਓ ਅੱਜ ਕਿਸ਼ਤੀਆਂ ਦੀ ਲੋੜ ਹੈ ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ ਅੱਜ ਇਹ ਹਰ ਪੀੜੇ ਤੇ ਇਲਾਕੇ ਆச்சே ਲੋਕੀ ਭੁੱਖੇ ਮਰ ਰਹੇ ਨੇ ਤੁਸੀਂ ਆਪ ਦੀ ਐਨਡੀਆਰਐਫ ਨੂੰ ਭੇਜੋ ਭਾਵੇਂ ਇੱਕ ਹਵਾਈ ਗੇੜਾ ਹੀ ਲਾ ਲਓ ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਦਰਸ ਹੋ ਜਾਂਦਾ ਜਦ ਕੋਈ ਆਗੂ ਆਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ ਆਪਣੀ ਆਰਮੀ ਭੇਜੋ ਇੱਥੇ ਦੂਜੇ ਸੂਬਿਆਂ 'ਚ ਤੁਸੀਂ ਭੇਜਦੇ ਹੋ ਤੇ ਪੰਜਾਬ 'ਚ ਕਿਉਂ ਨਹੀਂ ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਹਾਂਗੀ ਕਿ ਕੁਝ ਹਫ਼ਤੇ ਪਹਿਲੇ ਤਾਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤਾਂ ਤੁਸੀਂ ਲੜਾਈ ਕਰ ਰਹੇ ਸੀਗੇ ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੇ ਦੂਰ ਤਾਈਂ ਪਹੁੰਚ ਸਕਦੀਆਂ ਜਿਹੜੇ ਲੋਕਾਂ ਦੇ ਪਸ਼ੂ-ਮਾਲ ਡੰਗਰ ਚੱਕ ਕੇ ਲਾ ਸਕਦੇ ਲੋਕਾਂ ਦੀ ਜਾਨਾਂ ਬਚਾ ਸਕਦੀਆਂ ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ ਤੇ ਕਾਂਗਰਸ ਦਾ ਤਾਂ ਆਪਾਂ ਕਿਹਾ ਸੀ ਲੇਕਿਨ ਮੈਂ ਇਹ ਜ਼ਰੂਰ ਕਰਨੀਆਂ ਕਿ ਉਹ ਕਰਨ ਨਾ ਕਰਨ ਬਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਜੇ ਮੁੱਖ ਮੰਤਰੀ ਸਾਹਿਬ ਨੇ 24 ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ ਜਿੰਨੇ ਯੋਗੀ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈ ਹੈ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਤਾਂ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ ਅਸੀਂ ਸਾਰੇ ਵਰਕਰ ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ ਸਾਡੇ ਵਰਕਰ ਦੀ ਟੀਮ ਲੋਕਾਂ ਦੇ ਵਿੱਚ ਐ ਸੁਖਵੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ ਜੋ ਕਰ ਸਕਦੇ ਕਰ ਰਿਹਾ ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੀ ਤੋਂ ਘਟ ਤੋਂ ਘਟ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ ਜੋਰ ਲਾਵਾਂਗੇ ਤੁਸੀਂ ਕਿਹੜੇ ਰੋਗ ਲਾਇਆ ਪਾਜੀ ਪੰਜਾਬ ਨੂੰ ਕੈਂਜੀ ਵਾਂਗ ਚਲਾ ਰਹੇ ਨੇ ਮੁੱਖ ਮੰਤਰੀ ਨਹੀਂ ਚਲਾ ਰਹੇ ਪਾਜੀ ਹੋਵੇ ਇੱਕ ਮਿੰਟ ਪਾਜੀ ਸਵਾਲ ਹੋ ਗਿਆ ਨਾ ਥੈਂਕ ਯੂ ਕਿੰਨੇ ਕਿ ਮੁੱਖ ਮੰਤਰੀ ਨਹੀਂ ਚਲਾ ਰਹੇ ਪਾਜੀ ਬੋਲ ਰਹੀ ਹੈ ਨਾ ਤੁਸੀਂ ਇੱਕ ਮਿੰਟ ਮੈਨੂੰ ਤੁਸੀਂ ਕਿਹੜੇ ਕਹੋਗੇ ਉਹ ਪਾਜੀ ਮੁੱਖ ਮੰਤਰੀ ਨਹੀਂ ਜਾ ਰਹੇ ਆਪਣੀ ਕੁਰਸੀ ਇੱਕ ਮਿੰਟ ਇਸ ਮਿੰਟ ਨੂੰ ਕੈਂਜੀ ਵਾਂਗ ਉਹ ਠੇਕੇ ਚ ਦੇਤਾ